ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਮੋਗਾ ਪੁਲਿਸ ਨੇ ਦੋ ਮੁਲਜ਼ਮਾਂ ਨੂੰ 6 ਕਿਲੋ ਅਫੀਮ ਸਣੇ ਗ੍ਰਿਫਤਾਰ ਕੀਤਾ ਹੈ। 4ਖੰਡ ਤੋਂ ਲੋਹੇ ਦੀ ਖੇਪ ਵਿੱਚ ਲੁਕਾ ਕੇ ਲਿਆਰੇ ਸੀ ਇਹ ਅਫੀਮ। ਉੱਥੇ ਹੀ ਗੁਪਤ ਸੂਚਨਾ ਦੇ ਆਧਾਰ ਉੱਤੇ ਘੋੜਾ ਟਰਾਲੇ ਨੂੰ ਰੋਕ ਕੇ ਇਸ ਦੀ ਤਲਾਸ਼ੀ ਲਈ ਗਈ। ਦੋਵੇਂ ਮੁਲਜ਼ਮ ਨਿਹਾਲ ਸਿੰਘ ਵਾਲਾ ਦੇ ਰਹਿਣ ਵਾਲੇ ਨੇ। ਤਾਂ ਦੱਸਦੇ ਇਹ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲ ਨਸ਼ੇ ਦੇ ਵਿਰੁੱਧ ਮੁਹਿੰਮ ਤਹਿਤ ਪੰਜਾਬ ਪੁਲਿਸ ਨੂੰ ਲਗਾਤਾਰ ਸਫਲਤਾ ਮਿਲ ਰਹੀ ਹੈ ਉੱਥੇ ਹੀ ਬੀਤੇ ਦਿਨੀ 1:30 ਸ਼ਾਮ ਮੋਗਾ ਸੀਆਈਏ ਸਟਾਫ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਘੋੜਾ ਟਰਾਲਾ ਪੀਬੀ03ਐਕਸ9965 ਜੋ ਕਿ ਝਾਰਖੰਡ ਦੇ ਵੱਲੋਂ ਆ ਰਿਹਾ ਸੀ ਇਹ ਅਫੀਮ ਦੀ ਤਸਕਰੀ ਦਾ ਕੰਮ ਕਰਦੇ ਨੇ ਅਤੇ ਉਹਨ ਵੀ ਉਹ ਭਾਰੀ ਮਾਤਰਾ ਦੇ ਵਿੱਚ ਅਫੀਮ ਲੈ ਕੇ ਆ ਰਹੇ ਸਨ ਉਥੇ ਹੀ ਸੀਆਈਏ ਸਟਾਫ ਨੇ ਅਜੀਤ ਵਾਲਾ ਦੇ ਨੇੜੇ ਘੋੜਾ ਟਰਾਲੀ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਈ ਅਤੇ ਡਰਾਈਵਰ ਸੀਟ ਦੇ ਪਿੱਛੇ ਬਣੇ ਬਕਸੇ ਵਿੱਚੋਂ 6 ਕਿਲੋ ਅਫੀਮ ਬਰਾਮਦ ਕੀਤੀ ਹੈ ਉਥੇ ਹੀ ਪੁਲਿਸ ਨੇ ਵਜੀਤ ਸਿੰਘ ਪੁੱਤਰ ਗੁਰਜੰਟ ਸਿੰਘ ਅਤੇ ਹਰਕੀਰਤ ਸਿੰਘ ਪੁੱਤਰ ਅਜਮੇਰ ਸਿੰਘ ਨੂੰ ਗ੍ਰਿਫਤਾਰ ਕਰਕੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਥੇ ਹੀ ਐਸਪੀਡੀ ਬਾਲ ਕ੍ਰਿਸ਼ਨ ਸਿੰਘਲਾ ਨੇ ਦੱਸਿਆ ਕਿ ਮੁਲਜ਼ਮਾ ਨੂੰ ਰਿਮਾਂਡ ਉੱਤੇ ਲੈ ਕੇ ਇਹਨਾਂ ਦੇ ਬੈਕਵਰਡ ਫਾਰਵਰਡ ਦੇ ਬਾਰੇ ਵਿੱਚ ਜਾਂਚ ਕੀਤੀ ਜਾਵੇਗੀ। ਉਥੇ ਹੀ ਗੁਰਜੀਤ ਸਿੰਘ ਉੱਤੇ ਪਹਿਲਾਂ ਵੀ ਦੋ ਮਾਮਲੇ ਦਰਜ ਨੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਉੱਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਤੇ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਜਿਸ ਤਹਿਤ ਨਸ਼ਾ ਸਪਲਾਈਰ ਕਰ ਜਿਹੜੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਾ ਸਪਲਾਈ ਕਰਨ ਵਾਲਿਆਂ ਦੇ ਘਰ ਟਾਏ ਜਾ ਰਹੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਉਹਨਾਂ ਖਿਲਾਫ ਮਾਮਲੇ ਦਰਜ ਕੀਤੇ ਜਾ ਰਹੇ ਨੇ ਤੇ ਇਹਨਾਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ ਜਾ ਰਹੀਆਂ ਨੇ ਇਸ ਦੇ ਤਹਿਤ ਪੰਜਾਬ ਸਰਕਾਰ ਨੂੰ ਕਾਫੀ ਸ਼ਲਾਘਾ ਵੀ ਮਿਲ ਰਹੀ ਹੈ ਲੋਕਾਂ ਵੱਲੋਂ ਪਿੰਡਾਂ ਵੱਲੋਂ ਪਿੰਡਾਂ ਦੇ ਲੋਕ ਸਰਕਾਰ ਦੀ ਇਸ ਮੁਹਿੰਮ ਦਾ ਹਿੱਸਾ ਵੀ ਬਣ ਰਹੇ ਨੇ ਅਤੇ ਪਿੰਡਾਂ ਦੇ ਵਿੱਚ ਇਹ ਮਤੇ ਵੀ ਪਾਏ ਜਾ ਰਹੇ ਨੇ ਕਿ ਜਿਹੜਾ ਵੀ ਨਸ਼ਾ ਸਪਲਾਈ ਕਰਦਾ ਆ ਜਾਂ ਵੇਚਦਾ ਆ ਉਸ ਦਾ ਪਿੰਡ ਵੱਲੋਂ ਬਾਈਕਾਟ ਕੀਤਾ ਜਾਵੇਗਾ ਅਤੇ ਨਾ ਹੀ ਉਸ ਦੀ ਪਿੰਡ ਵਾਲੇ ਵਿਅਕਤੀ ਵੱਲੋਂ ਜ਼ਮਾਨਤ ਕਰਵਾਈ ਜਾਵੇਗੀ ਜਿਹੜਾ ਵੀ ਵਿਅਕਤੀ ਉਸ ਦੀ ਜ਼ਮਾਨਤ ਕਰਵਾਏਗਾ ਉਸ ਦਾ ਵੀ ਪੂਰੇ ਪਿੰਡ ਵੱਲੋਂ ਬਾਈਕਾਟ ਕੀਤਾ ਜਾਵੇਗਾ ਇਸ ਕੋਲ ਨੂੰ ਜਿੱਦ ਨਸ਼ਾ ਬਰੋਧ ਦੇ ਤਹਿਤੀ ਇੱਕ ਕਬੜੀ ਵੱਡੀ ਸਫਲਤ ਮਿਲੀ ਹੈ ਜਿਸ ਵਿੱਚ ਸੀਐਸਟਾ ਵੱਲੋਂ ਇੱਕ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਵੱਲੋਂ ਜਿਨ੍ਹਾਂ ਤੋਂ ਸਾਨੂੰ 6 ਕਿਲੋ ਅਫੀਮ ਜਿਹੜੀ ਜ਼ਬਤ ਕੀਤੀ ਗਈ ਹੈ ਜਿਸ ਦੀ ਡਿਟੇਲ ਜਿਹੜੀ ਜਾਣਕਾਰੀ ਇਸ ਤਰ੍ਹਾਂ ਹੈ ਇੱਕ ਜਿੱਤਵਾਲ ਥਾਣੇ ਸਾਡੇ ਪੁਲਿਸ ਪਾਰਟੀ ਮੌਜੂਦ ਸੀ ਜਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸਿਕਰਟ ਇਨਫੋਰਮੇਸ਼ਨ ਕਿ ਜਿਹੜੇ ਇੱਕ ਦੋ ਇੱਕ ਟਰਾਲੇ ਤੇ ਜਿਹੜੇ ਬੰਦੇ ਆ ਰਹੇ ਆ ਦੋ ਜਣੇ ਉਥੇ ਜਿੱਤਵਾਲ ਬੱਸ ਸਟੈਂਡ ਤੇ ਖੜੇ ਆ ਤੇ ਜਿਹੜੇ ਕਿਤੇ ਫੀਮ ਲੈ ਕੇ ਆਈ ਹੈਗੀ ਤੇ ਪਹਿਲਾਂ ਵੀ ਇਸ ਧੰਦੇ ਚ ਜਿਹੜੇ ਹੈਗੇ ਆ ਪਏ ਹੋਏ ਹੈਗੇ ਆ ਤੇ ਉਹਨਾਂ ਨੇ ਕਿਸੇ ਨੂੰ ਇਹ ਅਫੀਮ ਜਿਹੜੀ ਇੱਥੇ ਡਿਲੀਵਰ ਕਰਨੀ ਸੀ ਉਸੇ ਤਰ੍ਹਾਂ ਦੀ ਇਨਫੋਰਮੇਸ਼ਨ ਦਾ ਜਿਹੜੀ ਇਹ ਐਫ ਆਈ ਆਰ ਦੀ ਸਟੇਟ ਕਰਤੇ ਕਰਕੇ ਜੋ ਸਾਡੀ ਜੋ ਫਰਦੀ ਇਨਵੈਸਟੀਗੇਸ਼ਨ ਚ ਡੀ ਐਸ ਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਉਹਨਾਂ ਦੇ ਕੋਲੋਂ ਜਿਹੜੀ ਹੈਗੀ ਹੈ ਇੱਕ ਟਰਾਲਾ ਜਿਹੜਾ ਪੀ ਵੀ 03 ਐਕਸ 9965 ਹੈਗਾ ਉਹਨੂੰ ਬਰਾਮਦ ਉਹਦੇ ਵਿੱਚੋਂ ਜਿਹੜੀ 6 ਕਿਲੋ ਜਿਹੜੀ ਅਫੀਮ ਹੈਗੀ ਹੈ ਉਹਦੇ ਡਰਾਈਵਰ ਦੇ ਪਿੱਛੇ ਇੱਕ ਬਕਸਾ ਹੁੰਦਾ ਇਹ ਚੋਪੜਾ ਮਿਕਤੀ ਗਈ ਹੈਗੀ ਤੇ ਇਸ ਵਿੱਚ ਜਿਹੜੀ ਐਫ ਆਈ ਆਰ ਨੰਬਰ ਜਿਹੜੀ ਹੈ 97 18185 ਥਾਣਾ ਜਿੱਤੂ ਰਜਿਸਟਰ ਕੀਤੀ ਗਈ ਹੈਗੀ ਤੇ ਜਿਹੜੀ ਦੋਨਾਂ ਨੂੰ ਹਿਰਾਸਤ ਚ ਲੈ ਕੇ ਇਹਨਾਂ ਦੀ ਮੋੜ ਲਿਪ ਪੁਛਿਸ਼ ਚੱਲ ਰਹੀ ਹੈ ਕਿ ਕਿੱਥੋਂ ਲੈ ਕੇ ਆ ਰਹੇ ਸੀਗੇ ਟਰੱਕ ਕਿੱਥੋਂ ਇਹ ਜੋ ਇਹਨਾਂ ਨੇ ਹਜੇ ਦੱਸਿਆ ਹੈਗਾ ਇਹ Jharkhand ਤੋਂ ਆਈ ਸੀ ਜਿਸ ਵਿੱਚ ਲੋਹੇ ਦਾ ਸਮਾਨ ਸੀ ਤੇ ਉਸ ਵਿੱਚ ਇਹਨਾਂ ਨੇ ਪ੍ਰਾਸੇ 6 ਕਿਲੋ ਜਿਹੜੀ ਤੋਂ ਫੀਲ ਲੱਕੇ ਅਰੇ ਪਤਾ ਲੱਗ ਰਿਹਾ ਕਿ ਉਹ ਜੁਬਲਾਈ ਕਰ ਰਹੇ ਸੀ ਇਹਨਾਂ ਨੇ ਹਜੇ ਇੱਕ ਦਿਨ ਹੀ ਤਾਲੀ ਫੜੇ ਹੈਗੇ ਤੇ ਅੱਜ ਇਦਾਂ ਰਿਮਾਂਡ ਲੈ ਕੇ ਅੱਗੇ ਇਹਨਾਂ ਦੇ ਫਰਦਰ ਨੂੰ ਕਿੰਨਾ ਨੂੰ ਡਿਲੀਵਰ ਕਰਨੀ ਸੀ ਜੀ ਇਹ ਸੀ ਜਿਹੜਾ ਮਲਕੋਨ ਇਹ ਜਿਹੜਾ ਹੁਣ ਤੱਕ ਆਇਆ ਜਿਹੜਾ ਫੜਿਆ ਗਿਆ ਗੁਰਜੀਤ ਸਿੰਘ ਉਹ ਜੀ ਜੀ ਪੁੱਤਰ ਗੁਰਜੰਤ ਸਿੰਘ ਜਿਹੜਾ ਪਹਿਲਾਂ ਫੜਿਆ ਗਿਆ ਇਹੀ ਹੈਗਾ ਜਿਹੜਾ ਮੇਨ ਬੰਦਾ ਸੀ ਉਹਦੇ ਆਪਣੇ ਟਰੱਕ 'ਚ ਹੀ ਲੈ ਕੇ ਆਇਆ ਸੀ ਦੂਸਰਾ ਬੰਦਾ ਹਰਕੀਰਤ ਸਿੰਘ ਬਰ ਫਰਾਜੂ ਪੁੱਤਰ ਅਜਮੇਰ ਸਿੰਘ ਜਿਹੜਾ ਠਾਰਾ ਨਿਹਾਲ ਸਿੰਘ ਦਾ ਵਾਸੀ ਕਿਸ਼ਨਗੜ੍ਹ ਦਾ ਹੈਗਾ ਇਹਦੇ ਵਿੱਚ ਪਹਿਲਾਂ ਗੁਰਜੀਤ ਸਿੰਘ ਦੇ ਉੱਪਰ ਜੋ ਸਾਡੀ ਰਿਪੋਰਟ ਤੋਂ ਪਤਾ ਲੱਗਿਆ ਉਹਦੇ ਉੱਪਰ ਦੋ ਪਰਚੇ ਰਜਿਸਟਰਡ ਨੇ ਇੱਕ ਠਾਰਾ ਨਿਹਾਲ ਸਿੰਘ ਦੀ 307 ਦਾ ਇੱਕ थाना ਸਿਟੀ ਰਾਮਪੁਰਾ ਜਿਹੜਾ 355186 ਦਾ ਜਿਹੜਾ ਐਫਆਈ ਰਜਿਸਟਰਡ ਨਾਮ ਹੈ। ਇਹ ਕਨਸਾਈਨਮੈਂਟ ਇਹ ਥੇ ਮੋਗਈ ਇਹਨਾਂ ਨੇ ਡਿਲੀਵਰ ਕਰਨੀ ਚੀ ਸੀ ਜਾਂ ਮੋਗੋ ਗਈ। ਅਨਜਿਤਵਾਲੀ ਖੜੇ ਸੀ ਬੱਸ ਸਟੈਂਡ ਤੇ ਵੇਟ ਕਰਦੇ ਪਏ ਸੀ ਬਟ ਅਸੀਂ ਹੁਣ ਜਿਹੜੀ ਮਦਾਨਾ ਮੰਡੀ ਜਿਹੜੀ ਉੱਥੇ ਹੈਗੇ ਤੇ ਅਸੀਂ ਇਹਨਾਂ ਦੀ ਹੁਣ ਪੁੱਛ ਕੇ ਕਰਕੇ ਜਿਹੜੀ ਇਹਨਾਂ ਕੋਲੋਂ ਫਰਦ ਕਿਨੇ ਲੈਣੀ ਸੀ ਜਾਂ ਅੱਗੇ ਵੀ ਕਿੰਨੇ ਵਾ ਲੈ ਕੇ ਆਇਆ ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਜਾਈ